ਬੇਬੇ, ਕਿੱਥੇ ਜਾਨੀ ਆ? ਬਾਪੂ, ਮੈਨੂੰ ਛੱਡ ਕੇ ਕਾਹਤੋਂ ਜਾਂਦੇ ਹੋ? ਮੈਂ ਇਕੱਲੀ ਕੀ ਕਰੂੰਗੀ? ਬੇਬੇ, ਬੇਬੇ, ਮੇਰੀ ਗੱਲ ਸੁਣ ਬੇਬੇ।
ਕੀ ਹੋਇਆ ਧੀਏ?
ਭੂਆ।
ਅੱਜ ਫੇਰ ਤੇਰੇ ਸੁਪਨੇ 'ਚ ਮੰਮੀ ਡੈਡੀ ਦਿਸੇ ਸੀ?
ਹਾਂ ਭੂਆ, ਅੱਜ ਫੇਰ ਆਏ ਸੀ।
ਇਹ ਸੁਪਨੇ ਕਦੇ ਸੱਚ ਨਹੀਂ ਹੁੰਦੇ ਧੀਏ। ਜੇ ਤੇਰਾ ਫੁੱਫੜ ਤੈਨੂੰ ਇੱਥੇ ਲੈ ਕੇ ਆਇਆ ਨਾ, ਤਾਂ ਤੈਨੂੰ ਧੀ ਬਣਾ ਕੇ ਰੱਖਾਂਗੇ। ਤੂੰ ਮੈਨੂੰ ਆਪਣੀ ਮਾਂ ਹੀ ਸਮਝ, ਜਿਹੇ ਜੀ ਹਰਪ੍ਰੀਤ ਉਹੇ ਜੀ ਤੂੰ।
ਭੂਆ, ਮੈਂ ਤਾਂ ਤੈਨੂੰ ਮਾਂ ਹੀ ਸਮਝਦੀ ਆ, ਪਰ ਬੇਬੇ ਬਾਪੂ ਦਿਲ ਚੋਂ ਨਿਕਲਦੇ ਹੀ ਨਹੀਂ। ਕਿੱਥੇ ਭੁੱਲਦੇ ਆ ਮਾਂ ਪਿਓ।
ਉਹ ਤਾਂ ਗੱਲ ਠੀਕ ਹੈ ਧੀਏ ਤੇਰੀ, ਭੁੱਲਦੇ ਤਾਂ ਸਾਰੀ ਉਮਰ ਹੀ ਨਹੀਂ ਹੁੰਦੇ ਮਾਂ ਪਿਓ। ਪਰ ਹੁਣ ਨਾ ਤੂੰ ਐ ਪੁੱਤ ਫਿਕਰ ਕਰਿਆ ਕਰ ਤੇ ਰੋਇਆ ਨਾ ਕਰ। ਜਦੋਂ ਰੋਨੀ ਆ ਨਾ, ਮੇਰਾ ਵੀ ਦਿਲ ਹੌਲਾ ਹੁੰਦਾ ਹੈ ਵੀ ਪਤਾ ਨਹੀਂ ਤੈਨੂੰ ਆਏ ਐ ਵੀ ਮੈਨੂੰ ਧੀ ਨਹੀਂ ਸਮਝਦੇ।
ਨਹੀਂ ਨਹੀਂ ਭੂਆ, ਐਜੀ ਤਾਂ ਕੋਈ ਗੱਲ ਨਹੀਂ।
ਪੁੱਤ, ਤੇਰਾ ਫੁੱਫੜ ਦੇਖ ਲੈ ਤੈਨੂੰ ਧੀਆਂ ਵਾਂਗੂ ਸਮਝਦਾ ਹੈ। ਤੂੰ ਉਹਨੂੰ ਪਿਓ ਹੀ ਸਮਝ, ਕਦੇ ਤੈਨੂੰ ਪਿਓ ਦੀ ਯਾਦ ਨਹੀਂ ਆਉਣ ਦਿੰਦਾ। ਹਾਏ, ਦਿਲ ਤਾਂ ਬਥੇਰਾ ਔਖਾ ਹੁੰਦਾ, ਪਰ ਕੀ ਕਰਾਂ, ਕਿੱਥੋਂ ਲੈ ਕੇ ਆਵਾਂ ਤੇਰੇ ਮਾਂ ਪਿਓ? ਉਹ ਥਾਂ ਹੀ ਨਹੀਂ ਗਏ ਜਿੱਥੋਂ ਮੈਂ ਤੈਨੂੰ ਲਿਆ ਦਾਂ।
ਰੱਬ ਨੇ ਮੇਰੇ ਨਾਲ ਐ ਕਿਉਂ ਕੀਤਾ ਭੂਆ?
ਬਸ ਧੀਏ, ਤੂੰ ਦਿਲ ਨਾ ਹੌਲਾ ਕਰ ਹੁਣ। ਹੁਣ ਤੂੰ ਹਰਪ੍ਰੀਤ ਨਾਲ ਰਲ ਕੇ ਰਿਹਾ ਕਰ। ਹਰਪ੍ਰੀਤ ਵੀ ਤੈਨੂੰ ਭੈਣਾਂ ਵਾਂਗ ਹੀ ਸਮਝਦੀ ਐ, ਕਿੰਨਾ ਪਿਆਰ ਕਰਦੀ ਐ।
ਪਿਆਰ ਤਾਂ ਭੂਆ ਸਾਰੇ ਕਰਦੇ ਆ, ਪਰ ਮੇਰਾ ਦਿਲ ਹੀ ਨਹੀਂ ਲੱਗਦਾ ਕਿਤੇ ਭੂਆ।
ਉਹ ਤਾਂ ਧੀਏ ਮੈਂ ਤੈਨੂੰ ਸਮਝਾਇਆ ਹੀ ਐ, ਹੌਲੀ ਹੌਲੀ ਕੋਈ ਗੱਲ ਨਹੀਂ, ਆਪੇ ਮਨ ਹੋਰ ਹੋ ਜਾਊਗਾ ਪੁੱਤ ਤੇਰਾ। ਅੱਜ ਹੋਰ ਕੱਲ ਹੋਰ, ਕਦੇ ਤਾਂ ਤੈਨੂੰ ਭੁੱਲਣਾ ਪਊਗਾ ਹੀ।
ਹਾਂ ਭੂਆ।
ਬਸ ਧੀਏ, ਦਿਲ ਨਾ ਹੌਲਾ ਕਰ ਤੂੰ। ਧੀਏ, ਮੈਂ ਤੈਨੂੰ ਕਿੰਨੀ ਵਾਰ ਕਿਹਾ, ਤੂੰ ਕੱਲੀ ਨਾ ਬੈਠਿਆ ਕਰ। ਜਦੋਂ ਤੂੰ ਕੱਲੀ ਬੈਠਦੀ ਆ ਨਾ, ਉਦੋਂ ਤੈਨੂੰ ਤੇਰੇ ਮਾਪਿਓ ਵੱਧ ਯਾਦ ਆਉਂਦੇ ਆ। ਤੂੰ ਮਾੜਾ ਮੋਟਾ ਕੋਈ ਕੰਮ ਕਰ ਲਿਆ ਕਰ, ਹਰਪ੍ਰੀਤ ਕੋਲੇ ਬਹਿ ਜਾ ਕਰ, ਕੋਈ ਕਿਤੇ ਉਹਦੇ ਨਾਲ ਜਾਇਆ ਕਰ ਬਾਹਰ ਅੰਦਰ, ਤਾਂ ਮਨ ਹੋਰ ਹੋ ਜਾਂਦਾ ਪੁੱਤ।
ਭੂਆ ਜੀ, ਕਿਤੇ ਜੀ ਨਹੀਂ ਕਰਦਾ ਬਾਹਰ ਜਾਣ ਨੂੰ। ਜੇ ਕੋਈ ਕੰਮ ਕਰਦੀ ਆ, ਉਹ ਵੀ ਮੇਰੇ ਤੋਂ ਗਲਤ ਹੋ ਜਾਂਦਾ, ਧਿਆਨ ਹੀ ਨਹੀਂ ਲੱਗਦਾ ਕੰਮ 'ਚ ਵੀ।
ਉਹ ਤਾਂ ਗੱਲ ਠੀਕ ਹੈ ਪੁੱਤ ਤੇਰੀ, ਪਰ ਜੇ ਬਾਹਰ ਅੰਦਰ ਜਾਵੇਂਗੀ ਤਾਂ ਤੇਰੇ ਦਿਲੋਂ ਨਿਕਲਣਗੇ। ਸਾਰਾ ਦਿਨ ਐ ਸੋਚੀ ਜਾਵੇਂਗੀ, ਬਿਮਾਰ ਹੋ ਜਾਏਂਗੀ। ਤੈਨੂੰ ਪਤਾ ਫਿਰ ਲੋਕ ਕਹਿਣਗੇ ਵੀ ਭੂਆ ਫੁੱਫੜ ਲੈ ਤਾਂ ਗਏ ਸੀ ਚੌੜੇ ਹੋ ਕੇ, ਉੱਥੇ ਜਾ ਕੇ ਸਾਂਭੀ ਨਹੀਂ। ਪੁੱਤ, ਲੋਕਾਂ ਦੇ ਕਹਿੰਦੇ ਹੁੰਦੇ ਆ, ਮੂੰਹ ਨਹੀਂ ਫੜੀਂਦੇ ਹੁੰਦੇ ਗੱਲ ਕਹਿੰਦਿਆਂ ਦੇ। ਸਮਝਿਆ ਕਰ ਮੇਰੀ ਧੀਏ, ਸਿਆਣੀ ਬਣ ਕੇ ਰਹਿ ਹੁਣ ਤੂੰ। ਚੁੱਪ ਕਰ ਧੀਏ, ਸਿਆਣੀ ਬਣ, ਰੋਈਦਾ ਨਹੀਂ ਹੁੰਦਾ।
ਵੇਖ ਘਰੇ ਕਿਵੇਂ ਸੱਥਰ ਪਾਇਆ। ਨਾ ਇਹਦੇ ਕੱਲੇ ਲਹਿਦੀ ਦੇ ਮਰੇ ਆ, ਹੋਰ ਨਹੀਂ ਕਿਸੇ ਦਾ ਮਾਂ ਪਿਓ ਮਰਦਾ। ਪਤਾ ਨਹੀਂ ਸੱਚੀ ਬੁੜੀਆਂ ਦਾ ਵੀ ਕਿਹੋ ਜਿਹਾ ਦਿਮਾਗ ਆ। ਚੱਲ ਕੋਈ ਨਹੀਂ ਮਣਾ, ਜੇ ਹੁਣ ਲੈ ਆਇਆ ਇਹਨੂੰ ਤਾਂ ਝੱਲਣਾ ਤਾਂ ਪਊਗਾ ਹੀ।
ਚੱਲ ਜਿਵੇਂ ਵੀ ਹੈ, ਤਾਂ ਇਹਨੂੰ ਰੱਖਣਾ ਤਾਂ ਪਊਗਾ ਹੀ। ਅਗਲੀ 10 ਕਿੱਲਿਆਂ ਦੀ ਮਾਲਕ ਹੈ। ਜੇ ਨਾਨਕੇ ਲੈ ਜਾਂਦੇ ਫਿਰ ਵੀ ਤਾਂ ਜਰਦਾ ਹੀ। ਆਪਣਾ ਕੀ ਹੈ, ਉਸ ਟਾਈਮ ਰੱਖ ਕੇ ਇਹਨੂੰ ਤੋਰ ਦਿਆਂਗੇ, ਜ਼ਮੀਨ ਮੇਰੇ ਪੁੱਤ ਦੀ ਹੋ ਜੂਗੀ। ਤੂੰ ਕਿੱਧਰੋਂ ਆਇਆ ਓਏ?
ਉਹ ਮੈਂ ਜਿੱਧਰੋਂ ਮਰਜ਼ੀ ਆਇਆ ਹੋਵਾਂ, ਤੂੰ ਕੀ ਲੈਣਾ?
ਕੀ ਮਤਲਬ ਓਏ? ਮੈਂ ਤੇਰਾ ਪਿਓ ਆ, ਬੋਲਦਾ ਕਿਵੇਂ ਤੂੰ?
ਓਏ ਹੋਰ ਕੀ ਬੋਲਾਂ, ਆਹ ਨਵਾਂ ਬੰਝ ਖੜਾ ਕਰਤਾ।
ਬੰਝ ਖੜਾ ਕਰਤਾ, ਕੀ ਮਤਲਬ?
4 ਕਿੱਲੇ ਜ਼ਮੀਨ ਆ ਆਪਣੇ ਕੋਲੇ, ਹੁਣ ਵਿਆਹਾਂਗੇ ਇਹਨੂੰ ਕਿ ਛੱਡਾਂਗੇ ਦੱਸ? ਇੱਥੇ ਮੇਰੇ ਕੋਲੇ ਰਹੂਗੀ।
ਲੈ ਅਕੇ ਵਿਆਹਾਂਗੇ, ਵਿਆਹੁਣੀ ਤਾਂ ਪਊਗੀ ਬਈ ਹੁਣ ਜਦੋਂ ਲੈ ਕੇ ਆਂਦੀ ਹੈ।
ਨਵੇਂ ਕੰਡੇ ਬੀਜਦਾ ਤੂੰ ਵੀ ਯਾਰ।
ਉਹ ਕੰਡੇ ਕੀ ਬੀਜ ਤੇ?
ਤੇ ਹੋਰ ਹੁਣ ਰੋਜ਼ ਇੱਥੇ ਰੋਣ ਪਿੱਟਣ ਪਾਈ ਬੈਠੀਆਂ ਰਹਿੰਦੀਆਂ, ਇਹ ਮਰ ਗਿਆ ਦੱਸ ਕੋਈ?
ਉਹ ਯਾਰ ਮਰਿਆ ਤਾਂ ਤਾਂ ਹੀ ਰੋਂਦੀ ਐ। ਅਕੇ ਲੈ ਕਮਾਲ ਕਰਦਾ ਤੂੰ ਕਿ ਮਰ ਗਿਆ ਕੋਈ? ਅਗਲੇ ਦੇ ਮਾਪੇ ਮਰਿਆ ਤਾਂ ਹੀ ਤੇ ਰੋਂਦੀ ਐ।
ਉਹ ਫੇਰ ਕਿਹੜਾ ਮੁੜ ਆਉਣਗੇ, ਸਾਰਿਆਂ ਦੀ ਮਰਦੇ ਆ ਮਾਂ ਪਿਓ ਤਾਂ।
ਉਹ ਨਹੀਂ, ਕੋਈ ਨਹੀਂ ਕੋਈ ਨਹੀਂ, ਸਾਰਿਆਂ ਦੇ ਮਰਦੇ ਆ, ਕੋਈ ਗੱਲ ਨਹੀਂ, ਕੁੜੀਆਂ ਨੂੰ ਹੁੰਦਾ ਹੈ। ਨਾਲ ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ।
ਉਹ ਮੈਨੂੰ ਕਾਹਨੂੰ ਪਤਾ ਗੱਲਾਂ ਦਾ।
ਉਹ ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਤੂੰ ਕੀ ਬੋਲਦਾ ਤੇ ਕੀ ਸੋਚਦਾ। ਜੇ ਤੇਰੇ ਵਰਗੀ ਸੋਚ ਮੇਰੀ ਹੁੰਦੀ ਨਾ, ਤਾਂ ਹੁਣ ਨੂੰ ਤੇਰੇ ਕੋਲ ਆਹ 4 ਕਿੱਲੇ ਵੀ ਨਹੀਂ ਸੀ ਹੋਣੇ।
ਓਏ ਬਾਪੂ, ਤੂੰ ਤਾਂ ਇੱਥੇ ਘਰੇ ਬਹਿ ਨਾ ਲਾ ਕੇ ਮੁੱਛਾਂ ਨੂੰ ਤੇਲ। ਮੈਨੂੰ ਪਤਾ ਨਾ ਬਾਹਰ ਲੋਕ ਕੀ ਕੁਛ ਸੋਚਦੇ ਆ। ਅੱਜ ਕੱਲ ਟਾਈਮ ਕਿਹੋ ਜਿਹਾ ਤੈਨੂੰ ਪਤਾ, ਕਿੰਨਾ ਮਾੜਾ ਜ਼ਮਾਨਾ ਗਾ। ਉੱਤੋਂ ਟਾਈਮ ਕਿਹੜਾ, ਨਾਲੇ ਜੇ ਕੋਈ ਉਨੀ ਇੱਕੀ ਹੋ ਗਈ, ਕੌਣ ਜ਼ਿੰਮੇਵਾਰ ਆ ਇੱਥੇ ਦੱਸ? ਮੂੰਹ ਕਾਲਸ ਮਿਲ ਜੂਗੀ।
ਓਏ ਮੂੰਹ ਕਾਲਸ ਤੈਨੂੰ ਨਹੀਂ ਮਿਲਦੀ, ਮੈਂ ਬੈਠਾ ਨਾ ਜਦੋਂ, ਹੈਂ, ਮੈਂ ਆਪੇ ਕਰ ਦੂੰ ਸਾਰਾ ਕੁਝ ਠੀਕ।
ਉਹ ਤੂੰ ਤਾਂ ਅੰਦਰ ਬੈਠਾ ਬਾਪੂ, ਤੈਨੂੰ ਕੀ ਪਤਾ ਬਾਹਰ ਦੁਨੀਆਦਾਰੀ ਦੇ ਰੰਗ ਢੰਗ, ਲੋਕ ਸੌ ਸੌ ਗੱਲਾਂ ਬਣਾਉਂਦੇ ਆ।
ਓਏ ਲੋਕਾਂ ਦਾ ਕੰਮ ਹੁੰਦਾ ਭੌਂਕਣਾ, ਕੋਈ ਗੱਲ ਨਹੀਂ, ਭੌਂਕੀ ਜਾਣ ਦੇ। ਆ 4 ਸਾਲ ਰਹਿੰਦੇ ਆ, 4 ਸਾਲਾਂ ਨੂੰ ਵਿਆਹ ਕੇ ਤੋਰ ਦਿਆਂਗੇ ਮੁੜ ਕੇ ਬਸ, ਮੁੜ ਕੇ ਆਪਾਂ ਕੀ ਕਰਾਉਣਾ ਇਹ ਤੋਂ।
ਉਹ ਬਾਪੂ, ਤੂੰ ਤਾਂ ਵਿਆਹ ਕੇ ਤੋਰ ਦੇਗਾ, ਗਾਹਾਂ ਮੇਰੇ ਨੇ ਵੀ ਮਾਰ ਲਾ ਝਾਤੀ। ਚਾਰ ਖੁੱਡੀਆਂ ਚੋਂ ਕੀ ਰਹਿ ਜੂ ਮੇਰੇ ਕੋਲੇ? ਕਿੱਲਾ ਹਰਪ੍ਰੀਤ ਲੈ ਜੂਗੀ, ਕਿੱਲਾ ਇਹ ਰੋੜ ਦੂ। ਦੱਸ ਕੀ ਕਰੂੰਗਾ ਮੈਂ? ਨਾ ਦਿਹਾੜੀ ਕਰਨ ਜੋਗੇ ਆ।
ਓ ਕਮਲਿਆ, ਰਿਹਾ ਨਾ ਫਿਰ ਉਹੀ ਕਮਲੇ ਦਾ ਕਮਲਾ ਹੀ। ਉਹ ਤੇਰੇ ਕਿੱਲੇ ਗਵਾਏ ਨਹੀਂ ਕਾਕਾ ਜੀ ਮੈਂ, ਤੇਰੇ ਕਿੱਲੇ ਤਾਂ ਬਣਾਏ ਹੈ।
ਉਹ ਮੈਂ ਤਾਂ ਮਤਲਬ ਕਿਵੇਂ?
ਮੇਰੀ ਗੱਲ ਸੁਣ, ਉਰਾਂ ਕਰ।
ਹੂੰ।
ਦੇਖ, ਜੇ ਆਪਾਂ ਨੂੰ ਇਹਦੇ ਵਿਆਹ ਦੇ ਉੱਤੇ 20 ਲੱਖ ਲਾਉਣਾ ਵੀ ਪੈ ਗਿਆ ਨਾ, ਤਾਂ ਕੋਈ ਵੱਡੀ ਗੱਲ ਨਹੀਂ, ਆਪਾਂ ਆਪਦੀ ਕੁੜੀ ਦੇ ਤਾਂ ਲਾਉਣਾ ਹੀ ਹੈ।
ਹੂੰ। ਹੂੰ।
ਠੀਕ ਹੈ, ਤੂੰ ਇਹ ਵੀ ਦੇਖ ਨਾ, ਜੇ ਇੱਕ ਕਿੱਲਾ ਜਾਂਦਾ ਤੇ 10 ਇਹਦੇ ਵਾਲੇ ਆਉਂਦੇ ਵੀ ਤਾਂ ਹੈ। ਠੀਕ ਹੈ, ਜੇ 10 ਤੇਰੇ ਕੋਲੇ ਆ ਗਏ ਨਾ, ਤੇ ਜੇ ਇੱਕ ਕਿੱਲਾ ਰੁੜ ਵੀ ਜਾਵੇ ਤਾਂ ਫਿਰ ਕਿੱਡੀ ਕੁ ਗੱਲ ਹੈ।
ਹੂੰ।
ਇਹ ਬਣੀਆਂ ਹੀ ਆਈਆਂ ਨੇ ਗੱਲਾਂ।
ਨਹੀਂ, ਉਹ ਤਾਂ ਠੀਕ ਆ।
ਮੇਰੀ ਗੱਲ ਸੁਣ, ਕੁਛ ਪਾਉਣ ਵਾਸਤੇ ਕੁਛ ਖੋਣਾ ਪੈਂਦਾ ਹੁੰਦਾ।
ਹੂੰ। ਉਹ ਕਿਤੇ ਸਾਰਾ ਕੁਛ ਹੀ ਨਾ ਰੁੜ ਜੇ ਲਾਲਚ ਚ 10 ਕਿੱਲਿਆਂ ਚ।
ਮੈਂ ਜਦੋਂ ਬੈਠਾ ਫਿਰ ਕਾਹਦਾ? ਮੇਰੀ ਗੱਲ ਸੁਣ, ਜੇ ਇਹਦੇ ਨਾਨਕੇ ਨੂੰ ਲੈ ਜਾਂਦੇ, 10 ਕਿੱਲੇ ਗਏ ਸੀ ਨਾ ਉਧਰ, ਅਗਲਿਆਂ ਨੇ ਤੇ ਵਿਆਹ ਕੇ ਤੋਰ ਦੇਣੀ ਸੀ।
ਹੂੰ।
ਤੇ ਜੇ ਮੈਂ ਘਰੇ ਲਿਆਂਦੀ ਹੈ ਤਾਂ ਕੋਈ ਗੱਲ ਨਹੀਂ, 5-4 ਸਾਲ ਹਜੇ ਤੂੰ ਐਂ ਦੇਖ, 5-4 ਸਾਲ ਆਪਾਂ ਵਾਹੀ ਕਰਾਂਗੇ, ਕਿੰਨਾ ਮੁਨਾਫਾ ਦੇ ਕੇ ਜਾਊਗੀ ਜ਼ਮੀਨ। ਉਦੋਂ ਮੁੜ ਕੇ ਵਿਆਹ ਕਰਕੇ ਤੋਰ ਦਾਂਗੇ, ਕਿੱਲਾ ਲੱਗ ਜੂ, ਪੈਸੇ ਤਾਂ ਇਹਦੇ 'ਚ ਲਾ ਦਾਂਗੇ, ਫੇਰ ਵੀ ਆਪਣੇ ਕੋਲੇ 8-9 ਕਿੱਲੇ ਬਚਦੇ ਆ। ਸਿਆਣੀ ਗੱਲ ਸੋਚੀਦੀ ਹੁੰਦੀ ਆ। ਤੂੰ ਨਾ ਪੁੱਤ ਕਰਦਾ ਹੁੰਨਾ ਗੱਲ ਹੋਰ ਹਿਸਾਬ ਦੀ। ਅਸਲ ਦੇ ਵਿੱਚ ਨਾ ਤੇਰੀ ਜਿਹੜੀ ਸੰਗਤ ਹੈ, ਇਹ ਸੰਗਤ ਦਾ ਅਸਰ ਆ ਤੇਰਾ। ਤੈਨੂੰ ਮੈਂ ਦੱਸਾਂ ਗੱਲ, ਆ ਨਸ਼ੇੜੀਆਂ ਜਿਹੇ ਨਾਲ ਰਲ ਕੇ ਨਾ, ਮੈਂ ਦੱਸਾਂ ਗੱਲ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਮੇਰੇ ਨਾਲ ਤੂੰ।
ਐ ਆਈਡੀਆ ਤਾਂ ਹੈਗਾ ਬਾਪੂ ਤੇਰੇ ਕੋਲੇ ਫੇਰ ਵੀ।
ਓ ਯਾਰ, ਐਵੇਂ ਤਾਂ ਨਹੀਂ ਆ ਚਿੱਟੇ ਆਏ, ਧੁੱਪ 'ਚ ਥੋੜੀ ਚਿੱਟੇ ਆਏ ਆ।
ਚੱਲ ਦੇਖਦੇ ਆ ਫਿਰ ਅੱਗੇ ਬਣਦਾ ਕੀ ਆ।
ਹਾਂ, ਚੱਲ ਤੂੰ ਹੁਣ ਜਾ ਅੰਦਰ ਜਾ ਕੇ ਬੁਲਾ ਉਹਦੀ ਭੈਣ ਨੂੰ, ਗੱਲਾਂ ਬਾਤਾਂ ਕਰ ਉਹਦੇ ਨਾਲ ਵੀ ਭੈਣੇ ਕੋਈ ਗੱਲ ਨਹੀਂ।
ਠੀਕ ਹੈ। ਓਕੇ।
ਹਾਂ, ਉਹ ਜੇ ਐਂ ਜਵਾਕਾਂ ਨੂੰ ਸਮਝ ਲੱਗਣ ਲੱਗ ਜੇ ਤਾਂ ਫਿਰ ਸਿਆਣੇ ਬੰਦੇ ਸਾਨੂੰ ਕੌਣ ਕਹੇ। ਉਹ ਗੱਡੀ ਆ ਸ਼ਕੀਨ ਯਾਰ ਦੀ ਓਏ, ਕਿੱਥੋਂ ਖਰਾਬ ਹੋ ਗਈ।
ਸਾਰਾ ਦਿਨ ਇਹਦੀ ਕੁੱਚਾ ਕਚਾਈ ਕਰੀ ਜਾਇਆ ਕਰੋ।
ਓਏ ਯਾਰ, ਤੂੰ ਤਾਂ ਕੱਪੜਾ ਮਾਰਿਆ ਨਹੀਂ, ਫਿਰ ਮੈਂ ਤਾਂ ਮਾਰਨਾ ਹੀ ਸੀ ਕੱਪੜਾ ਹੁਣ।
ਹੁਣ ਮੈਂ ਕੱਪੜੇ ਮਾਰਾਂ ਕਿ ਘਰ ਦਾ ਕੰਮ ਕਰਾਂ?
ਉਹ ਘਰ ਦਾ ਕੰਮ ਵੀ ਕਰਨਾ ਹੁੰਦਾ, ਬਾਹਰ ਅੰਦਰ ਜਾਣਾ ਹੁੰਦਾ, ਗੱਡੀ ਤਾਂ ਸਾਫ਼ ਚਾਹੀਦੀ ਆ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕੀ ਕਰਨੀ ਸੀ?
ਮੈਂ ਕਹਿੰਦੀ ਸੀ, ਮਨਿੰਦਰ ਸਾਰਾ ਦਿਨ ਵਿਚਾਰੀ ਰੋਂਦੀ ਰਹਿੰਦੀ ਐ, ਵੀ ਇਹਨੂੰ ਹਰਪ੍ਰੀਤ ਨਾਲ ਨਾ ਭੇਜ ਦਿਆ ਕਰੀਏ ਪੜਨ ਵਾਸਤੇ।
ਉਹ ਕਿਹੋ ਜਿਹਾ ਦਿਮਾਗ ਆ ਤੇਰਾ, ਹਰਪ੍ਰੀਤ ਦੇ ਨਾਲ ਭਲਾ ਦੀ ਇਹ ਕਿਵੇਂ ਪੜੂਗੀ? ਇਹ ਤਾਂ ਵੱਡੀ ਉਹਦੇ ਤੋਂ, ਇਹ ਤਾਂ ਕਾਲਜ ਪੜ੍ਹਦੀ ਹੈ, ਹਰਪ੍ਰੀਤ ਪਲੱਸ 2 ਕਰੀ ਜਾਂਦੀ ਹੈ ਆਪਣੀ।
ਫਿਰ ਚਲੋ ਤੁਸੀਂ ਕਾਲਜ 'ਚ ਲਾ ਦਿਓ ਕਿਸੇ ਨਾਲ ਗੱਲ ਕਰਕੇ।
ਕਾਲਜ ਤਾਂ ਲਾ ਦਿੰਨੇ ਆ, ਕੋਈ ਨਹੀਂ, ਆਪਾਂ ਦੇਖ ਲੈਨੇ ਆ ਤਾਂ।
ਹੋਰ ਮੇਰਾ ਤਾਂ ਨਾ ਬਾਹਲਾ ਹੀ ਦਿਲ ਖੁੱਸਦਾ ਜਦੋਂ ਇਹਨੂੰ ਦੇਖਦੀ ਐ। ਚੰਦਰੀ ਸਾਰਾ ਦਿਨ ਕਹਿੰਦੀ ਐ ਵੀ ਮੇਰੇ ਮਾਪੇ ਮੇਰੇ ਦਿਲ ਚੋਂ ਨਹੀਂ ਨਿਕਲਦੇ।
ਉਹ ਤੁਹਾਡਾ ਤਾਂ ਬੁੜੀਆਂ ਵਾਲਾ ਦਿਮਾਗ ਆ ਬਸ, ਐਂ ਤਾਂ ਅਗਲਾ ਹੁੰਦਾ ਹੀ ਐ, ਜਵਾਕ ਤਾਂ ਐਂ ਕਰਦਾ ਹੀ ਹੁੰਦਾ। ਉਹ ਮਾੜਾ ਮੋਟਾ ਨੂੰ ਐ ਸਮਝਾਇਆ ਕਰਨਾ ਵੀ ਮਾਂ ਪਿਓ ਤਾਂ ਸਭ ਦੇ ਹੀ ਜਾਂਦੇ ਆ, ਸਭ ਨੇ ਤੋਰਨੇ ਹੁੰਦੇ ਆ। ਹੂੰ।
ਉਹ ਤਾਂ ਗੱਲ ਠੀਕ ਹੈ, ਪਰ ਇਹ ਨਿਆਣੀ ਹੈ, ਜੇ ਸਮਝਦਾਰ ਹੋਵੇ ਤਾਂ ਇਹਨੂੰ ਉਹ ਕਰਦੀ ਹੈ।
ਹਾਂ
ਦਲਾਸੇ ਤਾਂ ਮੈਂ ਬਥੇਰੇ ਦਿੰਨੀ ਆ ਵੀ ਭਾਈ ਕੋਈ ਗੱਲ ਨਹੀਂ, ਅਸੀਂ ਤੇਰੇ ਮਾਂ ਪਿਓ ਹੀ ਆ, ਤੇਰਾ ਫੁੱਫੜ ਕਿਹੜਾ ਤੇਰੇ ਨਾਲ ਫਰਕ ਰੱਖਦਾ।
ਹਾਂ, ਓਏ ਆਪਾਂ ਕਾਹਦਾ ਫਰਕ ਰੱਖਣਾ, ਜਿਹੋ ਜੀ ਹਰਪ੍ਰੀਤ ਹੈ ਉਹ ਜੀ ਮਨਿੰਦਰ ਆਪਾਂ ਨੂੰ ਹੈ।
ਹਾਂ ਹਾਂ, ਤਾਂ ਹੀ ਤਾਂ ਕਹਿੰਦੀ ਆ।
ਤੇ ਬਸ ਹੁਣ ਤੂੰ ਇਹਨੂੰ ਮਾੜਾ ਮੋਟਾ ਹੌਸਲਾ ਦਿਆ ਕਰ, ਬਾਕੀ ਮੈਂ ਨਾ ਕਾਲਜ ਪਤਾ ਕਰ ਦਾਂਗਾ ਵੀ ਉਧਰੋਂ ਇਹਦਾ ਕਟਵਾ ਕੇ ਨਾ। ਦੇਖੋ ਹੁਣ ਜੇ ਤਾਂ ਸਾਲ ਤਾਂ ਇਹਦਾ ਮਰੂਗਾ ਹੀ ਹੁਣ ਬੀਏ ਵਾਲਾ, ਬੀਏ ਚ ਸੀਗੀ, ਤੇ ਹੁਣ ਇੱਥੇ ਲਵਾ ਦਿੰਨੇ ਆਪਾਂ, ਰਜਿੰਦਰਾ ਕਾਲਜ ਦਾਖਲਾ ਭਰਾ ਦਿਆਂਗੇ।
ਹਾਂ ਹਾਂ, ਚਲੋ ਆਹ ਤਾਂ ਤੁਸੀਂ ਬਾਹਲੀ ਵਧੀਆ ਸੋਚੀ।
ਹੋਰ ਆਇਆ ਨਾ ਜਵਾਕ ਦਾ ਉਹ ਹੋ ਜਾਂਦਾ, ਮਨ ਥੋੜਾ ਜਿਹਾ ਖੜ ਜਾਂਦਾ।
ਮੈਂ ਤਾਂ ਰੱਬ ਦਾ, ਹਾਂ ਤਾਂ ਹੀ ਤਾਂ ਕਹਿੰਦੀ ਹਾਂ, ਆਹੀ ਰੱਬ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਵੀ ਜਿਹੜਾ ਇਹੋ ਜਿਹਾ ਬੰਦਾ ਹਰ ਪਰਿਵਾਰ 'ਚ ਹੀ ਹੋਵੇ। ਨਾਲੇ ਤੁਸੀਂ ਸਾਡਾ ਕਿੰਨਾ ਖਿਆਲ ਰੱਖਦੇ ਹੋ, ਨਾਲੇ ਗਾਹਾਂ ਮੇਰੇ ਭਰਾ ਦੀ ਔਲਾਦ ਦਾ ਵੀ ਕਿੰਨਾ ਸੋਚਿਆ ਤੁਸੀਂ ਵੀ।
ਨਾ ਜੇ ਮੈਂ ਨਾ ਸੋਚੂਗਾ ਫਿਰ ਹੋਰ ਕੌਣ ਸੋਚੂਗਾ?
ਚਲੋ ਹਾਂਜੀ, ਇਹ ਗੱਲ ਠੀਕ ਹੈ।
ਹੈਂ, ਆਪਾਂ ਨੂੰ ਤਾਂ ਹੁਣ ਸੋਚਣਾ ਪੈਣਾ ਹੀ ਹੈ ਨਾ।
ਚਲੋ ਪੈਣੀ ਹੈ ਜੀ, ਜਦੋਂ ਹੁਣ ਆਪਣੇ ਚੁੱਲ੍ਹੇ ਤੇ ਆ ਗਈ, ਆਪਾਂ ਹੁਣ ਧੀ ਬਣਾ ਕੇ ਰੱਖਣੀ ਹੈ।
ਹਾਂ, ਜਦੋਂ ਆਪਣੇ ਚੁੱਲ੍ਹੇ ਤੇ ਉਹ ਮੇਰੀ ਗੱਲ ਸੁਣੋ ਜੀ, ਸਤਨ ਪਈਆਂ ਨਾ ਉਹੀ ਜਾਣਦਾ ਹੁੰਦਾ, ਉਹਨੂੰ ਹੀ ਪਤਾ ਹੁੰਦਾ। ਜੇ ਹੁਣ ਚੱਲ ਇਹਦੇ ਸਿਰ ਵਿਚਾਰੀ ਦੇ ਪੈ ਗਈਆਂ ਜਾਂ ਇਹੋ ਹੋ ਗਿਆ, ਜੇ ਨਾਨਕੇ ਲੈ ਜਾਂਦੇ, ਕੀ ਪਤਾ ਕਿਵੇਂ ਉਹਨੂੰ ਰੱਖਦੇ, ਕਿਵੇਂ।
ਹਾਂ
ਹੁਣ ਇੱਥੇ ਆਪਣੇ ਕੋਲੇ ਆ ਗਈ ਹੈ, ਚਲੋ ਇਧਰੋਂ ਨਾਲੇ ਤੈਨੂੰ ਵੀ ਆਏ ਹੈਗਾ ਵੀ ਭਾਈ ਮੇਰੇ ਭਰਾ ਦੀ ਔਲਾਦ ਹੈ, ਠੀਕ ਹੈ।
ਰੱਖਦੇ। ਹਾਂ ਹਾਂ ਮੇਰੀ।
ਉਹ ਨਾਲੇ ਜਵਾਕੜੀ ਨਾਲ ਜਵਾਕੜੀ ਬੈਠ ਕੇ ਨਾ ਤੇ ਆਪਦਾ ਨਾਲ ਤਾਂ ਤੰਦ ਫੁੱਲ ਆਪਦਾ ਕਰਦੀ ਰਹੂਗੀ, ਨਾਲੇ ਪੜਨ ਲਾ ਦਿੰਨੇ ਆ, ਕੋਈ ਗੱਲ ਨਹੀਂ। ਇਹਨੂੰ ਪੁੱਛ ਲੈਂਦੇ ਆ ਭਾਈ ਆਪਦਾ ਵੀ ਦੱਸ ਭਾਈ ਕਿੱਥੇ ਐਂ ਕਰਕੇ ਤੇਰਾ ਬਠਿੰਡੇ ਰਜਿੰਦਰਾ ਕਾਲਜ ਦਾਖਲਾ ਭਰ ਦਿੰਨੇ ਆ, ਕੋਈ ਹੋਟਲ ਮੈਨੇਜਮੈਂਟ ਕਰਾ ਦਿੰਨੇ ਆ ਜੇ ਕਰ ਲੂ ਤਾਂ, ਹਨਾ।
ਹਾਂਜੀ ਹਾਂਜੀ।
ਤੇ ਦਾਖਲਾ ਭਰਾ ਕੇ ਤੇ ਆਪਦਾ ਇਹਦੀ ਕਲਾਸ ਸਟਾਰਟ ਕਰਾ ਦਿੰਨੇ ਆ, ਕੋਈ ਗੱਲ ਨਹੀਂ।
ਹਾਂ
ਤੇ ਬਾਕੀ ਤੂੰ ਉਹਨੂੰ ਹੌਸਲਾ ਦਿਆ ਕਰ, ਠੀਕ ਹੈ?
ਠੀਕ ਹੈ ਜੀ।
ਤੇ ਦਿਲ ਨਹੀਂ ਸਿੱਟਣ ਦੇਣਾ ਉਹਨੂੰ ਕਿਸੇ ਗੱਲ ਦਾ।
ਹਾਂ ਨਹੀਂ ਜੀ, ਮੈਂ ਤਾਂ ਬਥੇਰਾ ਹੌਸਲਾ ਦਿੰਦੀ ਹਾਂ। ਬਾਕੀ ਥੋੜਾ ਜਿਹਾ ਹੁਣ ਤੁਸੀਂ ਵੀ ਇਹ ਗੱਲ ਕਰ ਲਿਓ ਵੀ ਮਨਿੰਦਰ ਤੈਨੂੰ ਅਸੀਂ ਪੜਨ ਲਾਵਾਂਗੇ।
ਨਹੀਂ, ਮੈਂ ਉਹਨੂੰ ਅੱਜ ਕਹਿ ਕੇ ਆ, ਮੈਂ ਹੁਣ ਕਰਦਾ ਉਹਦੇ ਨਾਲ ਗੱਲ, ਠੀਕ ਹੈ?
ਹਾਂ ਠੀਕ ਹੈ ਜੀ।
ਮੈਂ ਗੱਲ ਕਰਦਾ ਉਹਦੇ ਨਾਲ ਜਾ ਕੇ ਤੇ ਉਹਨੂੰ ਕਹਿਣਾਗਾ ਵੀ ਐਂ ਕਰਕੇ ਮਨਿੰਦਰ ਪੁੱਤ ਵੀ ਤੈਨੂੰ ਪੜਨ ਲਾਉਣੇ ਹਨਾ।
ਹਾਂ
ਹਾਂ, ਮੈਂ ਗੱਡੀ ਸਾਫ, ਹਾਂ ਤਾਂ ਐਂ ਕਰ, ਤੂੰ ਚਾਹ ਧਰ, ਮੈਂ ਗੱਡੀ ਸਾਫ਼ ਕਰਕੇ ਆ ਗਿਆ, ਫਿਰ ਜਾਣਾਗਾ ਮੈਂ।
ਹਾਂਜੀ ਹਾਂਜੀ, ਉਹਨੂੰ ਹੋਰ ਹੌਸਲਾ ਹੋ ਜਾਊਗਾ। ਹਾਂ ਠੀਕ ਹੈ ਜੀ, ਚੰਗਾ।
ਕਹਿੰਦਾ ਬਾਹਰ ਖੜਾ ਹੋ ਕੇ ਨਾ ਬਹੁਤ ਉਹ ਹੋ ਜਾਂਦੀ ਹੈ।
ਆਇਆ ਨੀ ਮਨਿੰਦਰ ਤੇਰਾ ਪਾਪਾ? ਚਾਹ ਬਣ ਗਈ, ਆ ਜਾਓ ਪੀ ਲਓ। ਨਹੀਂ, ਕਾਰ ਹੀ ਨਹੀਂ ਲੋਟ ਆਉਂਦੀ ਸਾਰਾ ਦਿਨ ਉਹ ਤਾਂ। ਆ ਲਓ ਚਾਹ।
ਉਹਦਾ ਸੀਸਾ ਜਿਹਾ ਟੁੱਟ ਗਿਆ। ਉਹ ਮੈਂ ਕਹਿੰਦਾ ਸੀ, ਮੈਂ ਕਿਹਾ ਉਹ ਅੱਜ ਕਰਵਾ ਕੇ ਲਿਆਵਾਂ ਲੋਟ। ਉਹ ਪਤਾ ਨਹੀਂ ਕੱਲ ਕਿਹੜੇ ਹਿਸਾਬ ਨਾਲ ਕਿਹੜਾ ਵਿੱਚ ਮਾਰ ਗਿਆ, ਚੰਗੀ ਭਲੀ ਖੜੀ ਕਾਰ ਦੇ।
ਚੱਲ ਕਰਵਾ ਲਿਓ। ਚੱਲ ਕੋਈ ਨਾ, ਤੁਸੀਂ ਅੱਜ ਕਰਵਾ ਲਿਓ। ਠੀਕ ਹੈ।
ਹੋਰ ਪੁੱਤ ਠੀਕ ਹੈ?
ਠੀਕ ਹੈ ਫੁੱਫੜ ਜੀ।
ਕੋਈ ਨਹੀਂ, ਐ ਦਿਲ ਨਹੀਂ ਸਿੱਟੀਦਾ ਹੁੰਦਾ, ਠੀਕ ਹੈ ਨਾ? ਨਾ ਨਾ ਮੇਰੀ ਧੀ, ਰੋਣਾ ਨਹੀਂ ਹੈਗਾ ਬਿਲਕੁਲ।
ਲੈ ਐ ਲੈ ਕਮਲੀ ਜੀ।
ਚੁੱਪ ਚੁੱਪ ਚੁੱਪ। ਲੈ ਅਸੀਂ ਹੈਗੇ ਆ ਨਾ, ਕੋਈ ਨਹੀਂ, ਰੋਣਾ ਨਹੀਂ ਨਾ ਪੁੱਤ, ਬਿਲਕੁਲ ਨਹੀਂ ਰੋਣਾ ਕਿਸੇ ਗੱਲ ਦਾ। ਜਿਹੜੀ ਚੀਜ਼ ਤੈਨੂੰ ਚਾਹੀਦੀ ਹੈ ਨਾ, ਤੂੰ ਮੈਨੂੰ ਦੱਸ, ਮੈਂ ਤੈਨੂੰ ਉਹੀ ਚੀਜ਼ ਲਿਆ ਕੇ ਦੇਵਾਂਗਾ। ਪਰ ਮੇਰੀ ਗੱਲ ਸੁਣ, ਜ਼ਿੰਦਗੀ ਨਾ ਤੋਰਨੀ ਪੈਂਦੀ ਅੱਗੇ।
ਲੈ ਫਿਰ
ਹਾਂਜੀ ਫੁੱਫੜ ਜੀ, ਪਰ ਫੁੱਫੜ ਜੀ ਮੈਨੂੰ ਆਪਦੇ ਮਾਂ ਪਿਓ ਦੀ ਬਾਹਲੀ ਯਾਦ ਆਉਂਦੀ ਆ।
ਹਾਂ, ਯਾਦ ਭਲਾਂ ਦੀ ਕਦੇ ਘਰ ਨਿਕਲਦੀ ਹੁੰਦੀ ਢਿੱਡ ਚੋਂ ਹੈ।
ਹੁਣ ਤਾਂ ਨਾ ਰੋ, ਹੁਣ ਤਾਂ ਤੇਰੇ ਫੁੱਫੜ ਨੇ ਐਡਾ ਵੱਡਾ ਹੌਸਲਾ ਦੇਤਾ ਤੈਨੂੰ, ਕਮਲੀ ਜੀ ਨਾ ਹੋਵੇ ਤਾਂ।
ਹਾਂ, ਤੂੰ ਰੋਣਾ ਨਹੀਂ। ਅੱਛਾ ਮੈਨੂੰ ਐਂ ਦੱਸ, ਸੱਚ ਮੈਂ ਤੇਰੇ ਨਾਲ ਗੱਲ ਕਰਦਾ, ਮੈਨੂੰ ਐਂ ਦੱਸ, ਤੂੰ ਤਾਂ ਉੱਥੇ ਕਰਦੀ ਸੀ ਬੀਏ, ਹੁਣ ਬੀਏ ਤਾਂ ਆਇਆ ਪੁੱਤਰੀ ਵੀ ਰਹਿ ਗਈ ਉਧਰ ਵਿਚਾਲੇ, ਆਪਾਂ ਟਰਾਂਸਫਰ ਵੀ ਨਹੀਂ ਕਰਾ ਸਕਦੇ ਹਨਾ। ਤੇ ਆਪਾਂ ਮੈਂ ਤੈਨੂੰ ਐਂ ਕਹਿੰਦਾ ਸੀ, ਬਾਕੀ ਤੂੰ ਦੇਖ ਲਈ ਜਿਵੇਂ ਤੇਰਾ ਮਨ ਕਰਦਾ, ਵੀ ਬੀਏ ਆਪਾਂ ਅਗਲੇ ਸਾਲ ਸ਼ੁਰੂ ਕਰ ਲਈ ਤੂੰ, ਤੇ ਜੇ ਹੁਣ ਭਲਾ ਦੀ ਹੋਟਲ ਮੈਨੇਜਮੈਂਟ ਦਾ ਦਾਖਲਾ ਭਰ ਦਈਏ ਤੇਰਾ ਇੱਥੇ।
ਹਾਂਜੀ ਫੁੱਫੜ ਜੀ। ਹਾਂਜੀ ਫੁੱਫੜ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ। ਹੁਣ ਤਾਂ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰੂੰਗੀ।
ਨਾ ਨਾ, ਜਿਵੇਂ ਅਸੀਂ ਕਹਾਂਗੇ ਉਵੇਂ ਤਾਂ ਕਰਨਾਗਾ, ਪਰ ਜਿਵੇਂ ਤੂੰ ਖੁਸ਼ ਹੋਵੇਂਗੀ ਅਸੀਂ ਵੀ ਉਵੇਂ ਹੀ ਕਰਨਾ।
ਨਾ ਨਾ ਫੁੱਫੜ ਜੀ, ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਖੁਸ਼ ਹੀ ਹਾਂ।
ਫਿਰ ਮੈਂ ਅੱਜ ਪਤਾ ਕਰਿਆ ਉਹਨਾਂ ਤੇ ਨਾਲੇ ਫੀਸ ਫੂਸ ਦੇ ਪਤਾ ਕਰਕੇ ਤੇ ਭਰ ਕੇ ਹਨਾ, ਤੇ ਭਾਵੇਂ ਕੱਲ ਤੋਂ ਹੀ ਵਗ ਜਾ ਕਰੇ ਤੇ, ਠੀਕ ਹੈ ਨਾ?
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਨਾ।
ਠੀਕ ਹੈ ਭੂਆ ਜੀ, ਹਾਂਜੀ।
ਹਾਂ
ਪਰ ਮੇਰੀ ਗੱਲ ਸੁਣ ਮੇਰੀ ਰਾਣੀ ਧੀ, ਜਮਾ ਨਹੀਂ ਰੋਣਾ। ਜਿੰਨਾ ਟਾਈਮ ਤੇਰਾ ਫੁੱਫੜ ਜਿਉਂਦਾ ਨਾ, ਤੇਰੀ ਅੱਖ ਚੋਂ ਇੰਜ ਨਹੀਂ ਡਿੱਗਣ ਦਿੰਦਾ ਮੈਂ, ਠੀਕ ਹੈ ਨਾ? ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਊਗੀ ਤੂੰ, ਮੈਂ ਤੈਨੂੰ ਆਪੇ ਲਿਆ ਕੇ ਦੇਊਂਗਾ, ਠੀਕ ਹੈ ਨਾ?
ਠੀਕ ਹੈ ਫੁੱਫੜ ਜੀ।
ਬਸ ਦਿਲ ਛੋਟਾ ਨਹੀਂ ਕਰਨਾ ਤੂੰ ਕਿਸੇ ਗੱਲ ਤੋਂ ਵੀ।
ਬਸ ਹੁਣ ਤਾਂ ਹੌਸਲੇ 'ਚ ਭੱਜੀ ਫਿਰਿਆ ਕਰ ਤੂੰ, ਠੀਕ ਹੈ ਨਾ?
ਹਾਂ,
ਤੂੰ ਤੇ ਹਰਪ੍ਰੀਤ ਦੋਨੇ ਵਗ ਜਾ ਕਰੋ ਪੁੱਤ।
ਨਾਲੇ ਪਤਾ ਹੈ ਨਾ, ਤੈਨੂੰ ਮੈਂ ਗੱਲ ਦੱਸਾਂ, ਮਰਿਆ ਨਾ ਮਰਿਆ ਤਾਂ ਜਾਂਦਾ ਨਹੀਂ ਹੁੰਦਾ, ਹੈਨਾ?
ਠੀਕ ਹੈ ਭੂਆ ਜੀ।
ਜ਼ਿੰਦਗੀ ਰੁਕਦੀ ਨਹੀਂ ਹੁੰਦੀ, ਜ਼ਿੰਦਗੀ ਨੂੰ ਅੱਗੇ ਤੋਰਨਾ ਹੀ ਪੈਂਦਾ ਸਾਨੂੰ। ਤੇ ਜੇ ਤੂੰ ਬੈਠੀ ਰਹੇਂਗੀ ਤਾਂ ਕਿੰਨਾ ਕੁ ਟਾਈਮ ਬੈਠੀ ਰਹੇਂਗੀ? ਹੂੰ?
ਹਾਂਜੀ ਫੁੱਫੜ।
ਹੁਣ ਕੰਮ ਤਾਂ ਕਰਨਾ ਹੀ ਪਊਗਾ। ਤੇ ਪੜ੍ਹ ਲੇਂਗੀ, ਚੱਲ ਆਹੀ ਤੇਰਾ, ਚਲੋ ਅਸੀਂ ਵੀ ਕਹਿੰਦੇ ਆ ਵੀ ਮਾੜਾ ਹੋਇਆ ਸਾਰਾ ਕੁਝ ਜਿਹੜਾ ਕੁਝ ਹੋ ਗਿਆ, ਪਰ ਚੱਲ ਹੁਣ ਕੀ ਕਰ ਸਕਦੇ ਆ, ਰੱਬ ਅੱਗੇ ਕਿਹਦਾ ਜ਼ੋਰ ਚੱਲਦਾ? ਰੱਬ ਅੱਗੇ ਕਿਸੇ ਦਾ ਚੱਲਿਆ? ਰਾਜੇ ਰਾਣਿਆਂ ਦਾ ਚੱਲਿਆ? ਨਹੀਂ ਚੱਲਿਆ ਨਾ, ਬਸ ਫਿਰ।
ਹੁਣ ਤਾਂ ਪੁੱਤ ਤੂੰ ਸਾਨੂੰ ਮਾਂ ਪਿਓ ਸਮਝ।
ਹਾਂ।
ਹੁਣ ਉਹਨਾਂ ਨੂੰ ਭੁੱਲ ਜਾ ਤੂੰ।
ਬਸ ਹੁਣ ਤੇਰੇ ਮਾਂ ਪਿਓ ਅਸੀਂ, ਹਰਪ੍ਰੀਤ ਤੇਰੀ ਭੈਣ ਆ ਤੇ ਰਾਜਪਾਲ ਤੇਰਾ ਭਰਾ, ਬਸ ਠੀਕ ਹੈ ਨਾ? ਤੇ ਬਾਕੀ ਤੂੰ ਕਿਸੇ ਗੱਲ ਤੋਂ ਵੀ ਤੇਰਾ ਮਨ ਦੁਖੀ ਹੁੰਦਾ, ਤੂੰ ਆਪਦੇ ਫੁੱਫੜ ਨੂੰ ਦੱਸ ਵੀ ਫੁੱਫੜਾ ਮੈਨੂੰ ਐਂ ਕਰਕੇ ਆ ਗੱਲਬਾਤ, ਮੈਂ ਤੇਰੇ ਨਾਲ ਖੜਾ, ਮੈਂ ਆਪੇ ਕਰੂੰ ਸਾਰਾ ਹੱਲ, ਠੀਕ ਹੈ ਨਾ?
ਠੀਕ ਹੈ ਫੁੱਫੜ ਜੀ।
ਲੈ ਆ ਰੱਖ ਗਲਾਸ, ਤੇ ਮੈਂ ਜਾਇਆ ਮੈਂ ਸ਼ਹਿਰ, ਨਾਲੇ ਤਾਂ ਮੈਂ ਪਤਾ ਕਰਿਆ ਆਉਣਾ ਤੇਰਾ ਉਹ, ਠੀਕ ਹੈ? ਹੋਰ ਕੁਝ ਲਿਆਉਣਾ ਤਾਂ ਮੈਨੂੰ ਦੱਸ ਦੇ।
ਨਹੀਂ ਨਹੀਂ ਫੁੱਫੜ ਜੀ, ਕੁਛ ਨਹੀਂ ਮੰਗਵਾਉਣਾ।
ਕੁਝ ਖਾਣ ਪੀਣ ਨੂੰ?
ਨਹੀਂ ਨਹੀਂ, ਕੁਛ ਨਹੀਂ।
ਮੈਂ ਲੈ ਆਉਂ, ਸਬਜ਼ੀ ਸੁਬਜ਼ੀ ਲਿਆਉਣੀ ਆ?
ਹਾਂ, ਲੈ ਆਇਓ ਸਬਜ਼ੀ ਤਾਂ।
ਕੀ ਇਹ ਗਾਜਰਾਂ ਗੁਜਰਾਂ ਲੈ ਆਉਂਗਾ ਮੈਂ, ਹੈ?
ਲੈ ਆਇਓ, ਜਿਹੜੀ ਤੁਸੀਂ ਖਾਣੀ ਆ ਉਹੀ ਲੈ ਆਇਓ।
ਹਾਂ, ਤੇ ਬਾਕੀ ਫਿਰ ਮੈਂ ਐਂ ਕਰੂੰਗਾ, ਤੁਸੀਂ ਮੈਨੂੰ ਦੱਸ ਦਿਓ ਫੋਨ ਕਰਕੇ, ਤੇ ਜਿਹੜਾ ਚੀਜ਼ ਮਨਿੰਦਰ ਨੂੰ ਚਾਹੀਦੀ ਹੋ ਮੈਂ ਉਹੀ ਲਿਆ ਦੂੰਗਾ।
ਠੀਕ ਹੈ। ਦੱਸ ਦੀ ਪੁੱਤ ਤੈਨੂੰ।
ਠੀਕ ਹੈ ਮਨਿੰਦਰ? ਚੰਗਾ ਪੁੱਤ।
ਠੀਕ ਹੈ।
ਹਾਂ, ਹੁਣ ਹੱਸਦੀ ਰਿਹਾ ਕਰ, ਰੋਣਾ ਨਹੀਂ, ਠੀਕ ਹੈ? ਚਲ ਮੈਂ ਜਾਇਆ ਮੈਂ ਸ਼ਹਿਰ, ਨਾਲੇ ਪਤਾ ਕਰਿਆ।
ਚੰਗਾ ਜੀ, ਠੀਕ ਹੈ।
ਤੁਸੀਂ ਕਰੋ ਗੱਲਾਂ ਬਾਤਾਂ।
ਲੈ ਪੁੱਤ, ਹੁਣ ਤਾਂ ਖੁਸ਼ ਹੈ? ਤੇਰੇ ਫੁੱਫੜ ਨੇ ਕਿੰਨਾ ਹੌਸਲਾ ਦਿੱਤਾ ਤੈਨੂੰ। ਜਿਹੜੀ ਚੀਜ਼ ਦੀ ਲੋੜ ਹੈ ਤੂੰ ਤੇਰੇ ਫੁੱਫੜ ਨੂੰ ਦੱਸਦਿਆ ਕਰ ਚੁੱਪ ਕਰਕੇ।
ਠੀਕ ਹੈ ਭੂਆ ਜੀ।
ਨਾਲੇ ਤੇਰੇ ਨਾਲ ਦੇਖ ਕੋਈ ਪਰਿਵਾਰ ਫਰਕ ਰੱਖਦਾ ਹੈ? ਤੈਨੂੰ ਹੁੰਦਾ ਹੈ ਮਹਿਸੂਸ ਵੀ ਮੇਰੇ ਨਾਲ ਉਹਨੇ ਫਰਕ ਰੱਖਿਆ ਜਾਂ ਉਹਨੇ ਰੱਖਿਆ? ਬਸ ਫਿਰ ਤੂੰ ਦਿਲ ਨਾ ਸਿੱਟਿਆ ਕਰ ਧੀ ਬਣ ਕੇ ਮੇਰੀ।
ਨਹੀਂ ਭੂਆ ਜੀ।
ਮੇਰਾ ਵੀ ਫਿਰ ਕਿਸੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਜਦੋਂ ਤੂੰ ਐਂ ਮਹਿਸੂਸ ਕਰਦੀ ਐ।
ਹਰਪ੍ਰੀਤ ਆ ਗਈ?
ਹਾਂ ਭੈਣੇ, ਆ ਗਈ। ਕੀ ਕਰੀ ਜਾਂਦੇ ਸੀ ਭੈਣੇ?
ਕੁਛ ਨਹੀਂ, ਪਾਣੀ ਲੈ ਕੇ ਆਵਾਂ ਤੇਰੇ ਵਾਸਤੇ?
ਨਾ ਨਾ ਭੈਣੇ, ਬਹਿ ਜਾ।
ਅੱਛਾ, ਹੋਰ ਕਿਵੇਂ ਰਿਹਾ ਤੇਰਾ ਟਿਊਸ਼ਨ?
ਵਧੀਆ ਰਿਹਾ।
ਕੀ ਗੱਲ ਹੋ ਗਈ, ਮੱਚੀ ਜਿਹੀ ਪਈ ਐ?
ਉਹ ਨਾ ਕਿ ਜਵਾਕ ਜੋ ਲੜਦੇ ਰਹਿੰਦੇ ਮੇਰੇ ਨਾਲ।
ਓਏ ਜਵਾਕਾਂ ਤਾਂ ਐਂ ਹੀ ਹੁੰਦਾ, ਚੱਲ ਤੂੰ ਗੁੱਸਾ ਨਾ ਕਰਿਆ ਕਰ। ਕੁਛ ਲਿਆਵਾਂ ਖਾਣ ਨੂੰ, ਭੁੱਖ ਲੱਗੀ ਹੋਊ?
ਨਹੀਂ ਨਹੀਂ, ਕੁਛ ਨਹੀਂ ਖਾਣਾ। ਠੀਕ ਤਾਂ ਰਹੀ ਭੈਣੇ, ਅੱਜ ਰੋਈ ਤਾਂ ਨਹੀਂ?
ਬਸ ਤੈਨੂੰ ਪਤਾ ਹੀ ਹੈ ਹਰਪ੍ਰੀਤ, ਠੀਕ ਤਾਂ ਅੱਜ ਫੇਰ ਬੇਬੇ ਬਾਪੂ ਦੇ ਸੁਪਨਾ ਆਇਆ ਸੀ। ਪਰ ਚੱਲ ਛੱਡ, ਤੈਨੂੰ ਇੱਕ ਗੱਲ ਦੱਸਦੀ ਆ। ਫੱਫੜ ਜੀ ਕਹਿੰਦੇ ਨਾ ਹੁਣ ਤੈਨੂੰ ਵੀ ਕਾਲਜ ਪੜ੍ਹਨ ਲਈ ਲਾਵਾਂਗੇ, ਮੈਂ ਤਾਂ ਆਪ ਜਾਇਆ ਕਰੂੰਗੀ ਹੁਣ।
ਇਹ ਤਾਂ ਬਾਹਲੀ ਵਧੀਆ ਗੱਲ ਹੈ, ਘਰੇ ਵੀ ਬੈਠ ਬੈਠੇ ਬੋਰ ਹੋ ਜਾਣੇ, ਨਾਲੇ ਉਹੀ ਗੱਲਾਂ 'ਚ ਦਿਮਾਗ ਰਹਿੰਦਾ। ਵਧੀਆ ਬਾਹਰ ਜਾਏਂਗੀ ਪੜਨ।
ਸਹੀ ਗੱਲ ਆ, ਨਾਲੇ ਮਨ ਦੂਜੇ ਪਾਸੇ ਲੱਗ ਜੂਗਾ ਜੇ ਬਾਹਰ ਅੰਦਰ ਜਾਊਂਗੀ ਤਾਂ। ਹਰਪ੍ਰੀਤ, ਤੂੰ ਨਾ ਬੈਗ ਅੰਦਰ ਰੱਖ ਕੇ ਆ, ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਬਣਾਉਣੀ ਆ।
ਠੀਕ ਹੈ ਭੈਣੇ।
ਪਹਿਲਾ ਦਿਨ ਹੈ, ਅੰਦਰ ਪਤਾ ਨਹੀਂ ਕੀ ਕਰੀ ਜਾਂਦੀ ਹੈ। ਮਨਿੰਦਰ,
ਹਾਂਜੀ ਭੂਆ।
ਹੋ ਗਈ ਧੀਏ ਤਿਆਰ?
ਹਾਂਜੀ ਭੂਆ, ਹੋ ਗਈ ਤਿਆਰ।
ਮੈਂ ਕਹਿੰਦੀ ਆ ਪੁੱਤ, ਪਹਿਲਾ ਦਿਨ ਹੈ ਤੇਰਾ ਤੇ ਟਾਈਮ ਨਾਲ ਜਾ। ਤੇ ਨਾਲੇ ਇੱਕ ਗੱਲ ਹੋਰ ਕਹਿਣੀ ਆ, ਦੇਖ ਤੇਰਾ ਫੁੱਫੜ ਤੈਨੂੰ ਲੈ ਕੇ ਆਇਆ, ਕਿੰਨੇ ਪਿਆਰ ਨਾਲ ਰੱਖਦਾ ਹੈ। ਧੀਏ, ਉਹਦੀ ਪੱਗ ਦੀ ਲਾਜ ਰੱਖਦੀ। ਤੈਨੂੰ ਪਤਾ ਹੈ, ਲੋਕ ਤਾਂ ਗੱਲ ਬਣਾਉਣ ਲੱਗੇ ਮਿੰਟ ਲਾਉਂਦੇ ਨੇ।
ਨਾ ਨਾ ਭੂਆ, ਜੇ ਉਹਨਾਂ ਨੇ ਮੈਨੂੰ ਪੜ੍ਹਨ ਲਾਇਆ ਤਾਂ ਮੈਂ ਪੜ੍ਹ ਕੇ ਸਿੱਧਾ ਘਰੇ ਹੀ ਆਇਆ ਕਰੂੰਗੀ।
ਹਾਂ ਹਾਂ ਪੁੱਤ, ਸਿੱਧਾ ਘਰ ਜਾਵੇ ਕਾਲਜ ਤੇ ਸਿੱਧਾ ਘਰੇ ਆਵੇ ਧੀਏ।
ਠੀਕ ਹੈ ਭੂਆ ਜੀ।
ਤੇ ਨਾਲੇ ਆਏ ਆ ਪੁੱਤ, ਜੇ ਪੜ੍ਹ ਲੇਂਗੀ ਚਾਰ ਅੱਖਰ ਕੁਛ ਬਣ ਜਾਏਗੀ ਹੈਂ। ਸਮਾਂ ਤੇਰੇ ਚਾਚੇ ਤਾਇਆਂ ਨੂੰ ਵੀ ਬਣ ਕੇ ਦਿਖਾ ਦੇਂਗੀ ਵੀ ਜੇ ਭੂਆ ਫੁੱਫੜ ਲੈ ਕੇ ਗਏ ਸੀ ਤਾਂ ਕੁਛ ਕੁੜੀ ਨੂੰ ਬਣਾਇਆ ਹੀ ਹੈ।
ਹਾਂਜੀ ਭੂਆ। ਹਾਂਜੀ ਹਾਂਜੀ ਭੂਆ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰੂੰਗੀ ਬਸ ਹੁਣ।
ਹਾਂ ਬਸ ਧੀਏ, ਮੈਨੂੰ ਵੀ ਆਈ ਐ ਵੀ ਜਦੋਂ ਮੇਰੇ ਭਰਾ ਭਰਜਾਈ ਨਹੀਂ ਰਹੇ, ਮੇਰੀ ਭਤੀਜੀ ਐ। ਚੱਲ ਇਹਨੂੰ ਤਾਂ ਮੈਂ ਆਪਦੇ ਪੈਰਾਂ ਸਿਰ ਕਰਦਾ ਸਮਾਂ, ਨਾਲੇ ਤੇਰੇ ਮੈਂ ਮਾਮੀ ਮਾਮੇ ਦੇ ਮਿਹਣੇ ਥੱਲੇ ਨਹੀਂ ਹੋਊਂਗੀ ਵੀ ਭੂਆ ਫੁੱਫੜ ਲੈ ਕੇ ਗਏ ਸੀ, ਕੀ ਬਣਾਇਆ, ਘਰ ਦਾ ਕੰਮ ਹੀ ਕਰਾਈ ਗਈ। ਪੁੱਤ ਵਧੀਆ ਤੂੰ ਪੜ੍ਹੇਂਗੀ, ਨੌਕਰੀ ਲੱਗ ਜਾਏਗੀ, ਸਾਡਾ ਵੀ ਨੱਕ ਉੱਚਾ ਹੋਊਗਾ, ਨਾਲੇ ਤੇਰੇ ਫੁੱਫੜ ਦਾ। ਕੱਲ ਨੂੰ ਮੈਂ ਕਹਿਣ ਜੋਗੀ ਹੋ ਜੂੰ ਵੀ ਜੇ ਮੈਂ ਲੈ ਕੇ ਗਈ ਸੀ ਤਾਂ ਮੈਂ ਕੁੜੀ ਨੂੰ ਕੁਛ ਬਣਾਇਆ ਵੀ ਐ।
ਹਾਂਜੀ ਭੂਆ, ਤੁਸੀਂ ਜਮਾਂ ਸਹੀ ਕਹਿੰਦੇ ਹੋ। ਮੈਂ ਹੁਣ ਨਾ ਪੱਕਾ ਪੜ੍ਹ ਲਿਖ ਕੇ ਕੁਛ ਨਾ ਕੁਛ ਬਣੂੰਗੀ।
ਹਾਂ ਬਸ ਧੀਏ, ਬਸ ਐਨੀ ਬੇਨਤੀ ਹੈ ਵੀ ਲੋਕਾਂ ਨੇ ਇਹ ਨਾ ਹੋਵੇ ਕੱਲ ਨੂੰ ਕੋਈ ਉਂਗਲ ਚੱਕ ਕੇ ਕੋਈ ਗੱਲ ਕਹੇ।
ਨਾ ਨਾ ਭੂਆ, ਕਦੇ ਕੋਈ ਲਾਂਭਾ ਨਹੀਂ ਆਉਂਦਾ।
ਹਾਂ, ਚੱਲ ਪੁੱਤ ਚੰਗਾ, ਜਾ ਮੇਰੀ ਧੀਏ।
ਹਾਂ ਭੂਆ, ਵੀ ਟਾਈਮ ਹੋਇਆ ਪਿਆ ਬੱਸ ਦਾ ਹਨਾ।
ਹਾਂ ਚੰਗਾ
ਨਾ ਵੀਰਾ ਨਹੀਂ ਹੈਗਾ ਛੱਡਿਆ ਆਉਂਦਾ ਮੈਨੂੰ?
ਪੁੱਤ, ਪਤਾ ਹੀ ਨਹੀਂ ਉਹ ਕਿੱਧਰ ਗਿਆ, ਮੈਂ ਉਹਨੂੰ ਕਿਹਾ ਤਾਂ ਹੈਗਾ ਸੀ।
ਅੱਛਾ ਚੱਲ ਕੋਈ ਨਾ, ਫਿਰ ਮੈਂ ਤੁਰ ਕੇ ਵਗ ਜੰਨੀ ਆ, ਨੇੜੇ ਤਾਂ ਹੈ ਅੱਡਾ।
ਚੱਲ ਪੁੱਤ ਤੁਰਕੀ ਵਗ ਜਾ, ਹਰਪ੍ਰੀਤ ਜਾਂਦੀ ਹੋਊਗੀ, ਉਹਦੇ ਨਾਲ ਰਲ ਜੀ।
ਪਤਾ ਨਹੀਂ ਅੰਦਰ ਕੀ ਕਰੀ ਜਾਂਦੇ, ਮਾੜੀ ਆਵਾਜ਼ ਮਾਰ ਕੇ ਪੁੱਛ ਲਓ ਉਹਨਾਂ ਨੂੰ।
ਹਰਪ੍ਰੀਤ ਕੁੜੇ, ਹਰਪ੍ਰੀਤ ਹਜੇ ਤੂੰ ਅੰਦਰ ਹੀ ਬੋਲਦੀ ਆ, ਗਈ ਨਹੀਂ? ਉਰੇ ਆ।
ਮੈਨੂੰ ਲੱਗਦਾ ਤਿਆਰ ਨਹੀਂ ਹੋਈ ਆ, ਜਾਂਦੀ ਨਹੀਂ ਅੱਜ।
ਮੈਂ ਤਾਂ ਆਖਿਆ ਕਿਤੇ ਲੰਘ ਗਈ।
ਨਾ ਨਾ, ਮੈਂ ਤਾਂ ਤਿਆਰ ਹੀ ਨਹੀਂ ਹੋਈ ਭੂਆ ਅੱਜ।
ਹਾਂ
ਲੈ ਉਹ ਦੇਖ ਲਾ, ਵਰਦੀ ਤਾਂ ਪਾਈ ਨਹੀਂ ਉਹਨੇ।
ਕੁੜੇ, ਤੂੰ ਅੱਜ ਸਕੂਲ ਨਹੀਂ ਜਾਂਦੀ?
ਨਹੀਂ ਮੰਮੀ।
ਓਹੋ, ਮੈਨੂੰ ਤਾਂ ਐ ਸੀ ਵੀ ਤੂੰ ਜਾਵੇਂਗੀ, ਨਾਲੇ ਮਨਿੰਦਰ ਨੂੰ ਲੈ ਜਾਏਂਗੀ ਨਾਲ, ਇਹਦਾ ਪਹਿਲਾ ਦਿਨ ਹੈ।
ਮੰਮੀ, ਮੇਰਾ ਸਿਰ ਜਿਹਾ ਦੁਖੀ ਜਾਂਦਾ, ਮੈਂ ਅੱਜ ਜਾਂਦੀ ਨਹੀਂ।
ਚੱਲ ਪੁੱਤ ਇਹਨੂੰ ਘਰੇ ਰਹਿਣ ਦੇ, ਫਿਰ ਤੂੰ ਵਗ ਜਾ।
ਠੀਕ ਹੈ ਭੂਆ।
ਠੀਕ ਹੈ ਨਾ? ਹਾਂ
ਹਾਂ ਭੂਆ, ਮੈਂ ਕਹਿੰਦੀ ਸੀ ਕਿਰਾਏ ਵਾਸਤੇ ਪੈਸੇ ਦੇ ਦਿੰਦੀ।
ਹਾਂ ਪੁੱਤ, ਲੈ ਜਾ ਕਿਰਾਏ ਵਾਸਤੇ, ਦੇ ਹਰਪ੍ਰੀਤ ਲਿਆ ਕੇ ਭੈਣ ਨੂੰ।
ਹਾਂ, ਮੈਂ ਲੈ ਕੇ ਦਿੰਨੀ ਆ ਭੈਣੇ।
ਹਾਂ ਪੁੱਤ, ਐਂ ਤੂੰ ਡਰ ਕੇ ਜੇ ਨਾ ਚੀਜ਼ ਮੰਗਿਆ ਕਰ, ਚੰਗਾ? ਖੁੱਲ ਕੇ ਮੰਗਿਆ ਕਰ, ਤੇਰਾ ਹੀ ਘਰ ਹੈ ਇਹ। ਹਾਂ ਕਮਲੀ ਨਾ ਹੋਵੇ ਨਾ, ਸੰਗ ਕਾਹਦੀ ਐ?
ਭੂਆ ਸੰਗ ਜੀ ਲੱਗਦੀ ਹੈ ਕੇਰਾਂ ਕੇਰਾਂ ਤਾਂ।
ਮੈਂ ਤੇਰੀ ਮਾਂ ਐ, ਭੂਆ ਨਹੀਂ। ਤੇ ਜੇ ਕੋਈ ਵੀ ਕਿਸੇ ਚੀਜ਼ ਦੀ ਲੋੜ ਹੈ, ਜੇ ਮੈਂ ਨਾ ਹੋਵਾਂ, ਤੇਰੇ ਫੁੱਫੜ ਨੂੰ ਕਹਿ ਦਿਆ ਕਰ।
ਠੀਕ ਹੈ ਭੂਆ। ਠੀਕ ਹੈ ਭੂਆ ਜੀ।
ਨਾਲੇ ਤੈਨੂੰ ਪਤਾ ਉਹ ਕਿਹੜਾ ਤੇਥੋਂ ਕੋਈ ਚੀਜ਼ ਲੁਕੋ ਕੇ ਰੱਖਦਾ, ਕਿਸੇ ਚੀਜ਼ ਦੀ ਤੈਨੂੰ ਘਾਟ ਨਹੀਂ ਆਉਣ ਦਿੰਦੇ ਪੁੱਤ।
ਆ ਲੈ ਭੈਣੇ।
ਠੀਕ ਹੈ ਭੂਆ।
ਹਾਂ ਚੰਗਾ ਪੁੱਤ, ਵਗ ਜਾ।
ਚੱਲ ਧਿਆਨ ਨਾਲ ਜਾਈ ਭੈਣੇ।
ਹਾਂ ਚੱਲ ਵਧੀਆ, ਹਰਪ੍ਰੀਤ ਪੜ੍ਹ ਲੂਗੀ, ਆਪਦੇ ਪੈਰਾਂ ਸਿਰ ਹੋ ਜੂ, ਕੋਈ ਨੌਕਰੀ ਮਿਲ ਜੂਗੀ।
ਉਹੀ ਤਾਂ ਗੱਲ ਹੈ ਮੰਮੀ, ਨਾਲੇ ਘਰੇ ਸਾਰਾ ਦਿਨ ਉਹੀ ਗੱਲਾਂ ਸੋਚਦੀ ਰਹਿੰਦੀ ਆ।
ਹਾਂ ਹਾਂ ਪੁੱਤ, ਤਾਂ ਹੀ ਤਾਂ ਤੇਰੇ ਪਿਓ ਨੂੰ ਕਿਹਾ ਸੀ ਵੀ ਇਹਨੂੰ ਵੀ ਕਾਲਜ ਲਾ ਦੇ, ਪੜ੍ਹ ਲੂਗੀ, ਵੀ ਚੱਲ ਕੁਛ ਬਣ ਜੂਗੀ।
ਹਾਂ ਮੰਮੀ, ਇਹ ਤਾਂ ਗੱਲ ਠੀਕ ਹੈ।
ਚੱਲ ਨਾਲੇ ਐਂ ਕਰ, ਉੱਥੇ ਦਵਾਈ ਪਈ ਆ, ਉਹ ਲੈ ਲੈ। ਬਹਾਨਾ ਮਾਰ ਕੇ ਰੋਜ਼ ਸਕੂਲੋਂ ਰਹਿ ਜਾਂਦੀ ਆ, ਕਦੇ ਕਦੇ ਨਹੀਂ ਮੇਰਾ ਆਹ ਦੁਖਦਾ, ਕਦੇ ਆਹ ਦੁਖਦਾ।
ਇਹਦੇ ਵਿੱਚ ਬਹਾਨੇ ਵਾਲੀ ਕੀ ਗੱਲ ਹੈ ਮੰਮੀ, ਜੇ ਦੁਖਦਾ ਤਾਂ ਹੀ ਕਿਹਾ।
ਲੈ ਦੁਖਦਾ, ਜੇ ਅੱਜ ਨਾਲ ਵਗ ਜਾਂਦੀ ਉਹਦੇ ਦੋਨੇ ਜਣੀਆਂ ਤੁਰੀਆਂ ਜਾਂਦੀਆਂ। ਚੱਲ ਆ ਜਾ, ਲੈ ਲੈ ਦਵਾਈ।
ਕੋਈ ਨਾ, ਕੱਲ ਤੋਂ ਵਗ ਜਾ ਕਰੂੰਗੀ।
ਵਗ ਜਾ ਕਰੂੰ।